ਕੀ ਨਾਂ ਜੀ ਆਪਣਾ?
ਰਜਿੰਦਰ ਸਿੰਘ ਜੀ।
ਇਹ ਕੀ ਮਸਲਾ ਹੋਇਆ, ਦੱਸਿਓ।
ਵੀਰੇ, ਰਾਤੀ ਆਪਾਂ ਤਾਂ 8:15 ਵਜੇ ਚੱਲ ਗਏ ਸੀ, ਬੇਟਾ ਲਗਭਗ ਦੇ ਕਰੀਬ 9, 9:15 ਵਜੇ ਦੇ ਕਰੀਬ ਗਿਆ ਹੋਣਾ। ਸਾਨੂੰ ਸਵੇਰੇ 8:30, ਆਪਣੇ 8:45, 9 ਕੁ ਵਜੇ ਦੇ ਕਰੀਬ ਬੇਟੇ ਨੇ ਫੋਨ ਕੀਤਾ, ਡੈਡੀ ਜੀ ਜਲਦੀ ਜਲਦੀ ਦੁਕਾਨ ਤੇ ਆ ਜਾਓ ਵੀ ਦੁਕਾਨ ਤੇ ਚੋਰੀ ਹੋ ਗਈ, ਉੱਪਰੋਂ ਛੱਤ ਪੱਟ ਲਈ ਜੀ ਤੇ ਗੱਲਿਆਂ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਜੀ।
ਸਾਰੇ ਲੈ ਗਏ?
ਸਾਰੇ ਹੀ ਲੈ ਗਏ ਜੀ।
ਹੋਰ ਕੋਈ ਨੁਕਸਾਨ?
ਬਸ ਹੋਰ ਤਾਂ ਵੀਰ ਜੀ ਕੋਈ ਨੁਕਸਾਨ ਨਹੀਂ ਹੋਇਆ, ਬਸ ਇਹੀ ਗੱਲੇ ਚੋਂ ਪੈਸੇ।
ਗੱਲੇ ਚੋਂ ਕਿੰਨੇ ਕੁ ਪੈਸੇ ਹੋਣੇ?
ਹੁਣ ਬੇਟਾ ਹੀ ਦੱਸ ਰਿਹਾ ਜੀ, ਕਦੀ ਹੁਣ ਇਦਾਂ ਤਾਂ ਕਦੀ ਦੇਖਿਆ ਨਹੀਂ ਪੈਸੇ, ਜੇ ਸਾਨੂੰ ਕਹੂਗਾ ਕੱਟ ਲਓ ਬਸ, ਬਸ ਉਹ ਕੱਟ ਲਈਦੇ। ਹੁਣ ਬਾਕੀ ਬੈਗ ਬੂਗ ਵਿੱਚ ਆਪਾਂ ਕਦੀ ਗਿਣ ਕੇ ਦੇਖੇ ਨਹੀਂ ਵੀ ਕਿੰਨੇ ਆ ਕਿੰਨੇ ਨਹੀਂ। ਹੁਣ 2-2.5 ਲੱਖ, 2.5 ਲੱਖ ਰੁਪਏ ਦੱਸਦਾ ਪਿਆ ਜੀ, ਬਾਕੀ ਹੁਣ ਪਤਾ ਨਹੀਂ, ਬੇਟੇ ਨੂੰ ਜ਼ਿਆਦਾ ਪਤਾ ਹੈ ਜੀ।
ਕੋਈ ਅੰਦਾਜ਼ਾ ਮਾੜਾ ਮੋਟਾ?
ਬਾਕੀ ਗੱਲੇ 'ਚੋਂ ਜਿੰਨੇ ਵੀ ਪੈਸੇ ਸਾਰੇ ਕੱਢ ਕੇ ਲੈ ਗਏ, ਬਾਕੀ ਹੋਰ ਤਾਂ ਕੋਈ ਨੁਕਸਾਨ ਨਹੀਂ ਹੋਇਆ ਜੀ।
ਕਿੰਨਾ ਕੁ ਪੈਸਾ ਸੀਗਾ?
ਲਗਭਗ ਦੇ ਕਰੀਬ 2,50-60 ਹਜ਼ਾਰ ਰੁਪਏ ਦੇ ਕਰੀਬ ਸੀਗਾ ਜੀ।
ਸੀਗਾ? ਅੱਛਾ।
ਹਾਂਜੀ।
ਤੇ ਤੁਹਾਨੂੰ ਕੋਈ ਸ਼ੱਕ ਕਿਸੇ ਤੇ?
ਹੁਣ ਸ਼ੱਕ ਤਾਂ ਹਜੇ ਪਤਾ ਨਹੀਂ ਹੈਗਾ। ਹੁਣ ਕੱਲ੍ਹ ਤਾਂ ਵੀਰਵਾਰ ਸੀ, ਅਸੀਂ ਕੱਲ੍ਹ ਸੰਤਾਂ ਦੇ ਆਪਣੇ ਗਏ ਸੀਗੇ ਤੇ ਉਧਰੋਂ ਲਗਭਗ ਦੇ ਕਰੀਬ ਅਸੀਂ 5 ਕੁ ਵਜੇ ਆਏ।
ਅੱਛਾ।
ਬਾਕੀ ਬੇਟੇ ਨੂੰ ਪਤਾ ਵੀ ਕਿਹੜੇ ਕੌਣ ਕੌਣ ਆਏ ਆ ਤੇ ਕੌਣ ਕੌਣ ਗਏ ਆ ਜੀ। ਬਾਕੀ ਉਹ ਕਹਿ ਰਿਹਾ, ਕਹਿੰਦਾ ਮੈਨੂੰ ਮੇਰੇ ਸਾਹਮਣੇ ਕੈਮਰੇ ਵਿੱਚ ਆ ਜਾਣ ਤਾਂ ਮੈਂ ਪਹਿਚਾਣ ਲੂੰਗਾ ਵੀ ਆਹ ਬੰਦੇ ਮੇਰੇ ਕੋਲ ਦੁਕਾਨ ਤੇ ਆਏ ਸੀਗੇ।
ਦੁਕਾਨ ਦੇ ਬਾਹਰ ਉੱਦਾਂ ਕੈਮਰੇ ਲੱਗੇ ਆ?
ਨਹੀਂ, ਕੈਮਰੇ ਨਹੀਂ ਲੱਗੇ ਹੋਏ ਜੀ।
ਹੋਰ ਆਸੇ-ਪਾਸੇ?
ਆਸੇ ਪਾਸੇ ਲੱਗੇ ਹੋਏ ਜੀ, ਆ ਸ਼ਿੰਦਰਪਾਲ ਦੇ ਲੱਗੇ ਹੋਏ ਜੀ, ਉਹ ਚੈੱਕ ਹੋ ਗਏ, ਫੌਜੀ ਮਾਰਕੀਟ ਵਾਲਿਆਂ ਦੇ ਰਹਿੰਦੇ ਆ ਜੀ।
ਪੁਲਿਸ ਆਈ ਹੈ?
ਆਈਓ ਆ ਜੀ।
ਰਿਪੋਰਟ ਦਿੱਤੀ?
ਹਾਂਜੀ, ਰਿਪੋਰਟ ਦਿੱਤੀ ਹੈ ਜੀ, ਸਰਪੰਚ ਸਾਹਿਬ ਵੀ ਆਏ ਸੀਗੇ ਜੀ।
ਕੀ ਮੰਗ ਹੈ ਤੁਹਾਡੀ?
ਮੰਗ ਬਸ ਇਹ ਹੈ, ਇਨਸਾਫ ਹੋਣਾ ਚਾਹੀਦਾ ਵੀ ਜਿਹੜੇ ਇਹ ਕੰਮ ਇਦਾਂ ਦੇ ਕਰਦੇ ਨਾ ਹੋਣ ਜੀ ਬਸ।
ਤੇ ਹਾਂਜੀ, ਕੀ ਨਾਂ ਜੀ ਆਪਣਾ?
ਰਜਿੰਦਰ ਸਿੰਘ ਜੀ।
ਇਹ ਕੀ ਮਸਲਾ ਹੋਇਆ, ਦੱਸਿਓ।
ਵੀਰੇ, ਰਾਤੀ ਆਪਾਂ ਤਾਂ 8:15 ਵਜੇ ਚੱਲ ਗਏ ਸੀ, ਬੇਟਾ ਲਗਭਗ ਦੇ ਕਰੀਬ 9, 9:15 ਵਜੇ ਦੇ ਕਰੀਬ ਗਿਆ ਹੋਣਾ। ਸਾਨੂੰ ਸਵੇਰੇ 8:30, ਆਪਣੇ 8:45, 9 ਕੁ ਵਜੇ ਦੇ ਕਰੀਬ ਬੇਟੇ ਨੇ ਫੋਨ ਕੀਤਾ, ਡੈਡੀ ਜੀ ਜਲਦੀ ਜਲਦੀ ਦੁਕਾਨ ਤੇ ਆ ਜਾਓ ਵੀ ਦੁਕਾਨ ਤੇ ਚੋਰੀ ਹੋ ਗਈ, ਉੱਪਰੋਂ ਛੱਤ ਪੱਟ ਲਈ ਜੀ ਤੇ ਗੱਲਿਆਂ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਜੀ।
ਸਾਰੇ ਲੈ ਗਏ?
ਸਾਰੇ ਹੀ ਲੈ ਗਏ ਜੀ।
ਹੋਰ ਕੋਈ ਨੁਕਸਾਨ?
ਬਸ ਹੋਰ ਤਾਂ ਵੀਰ ਜੀ ਕੋਈ ਨੁਕਸਾਨ ਨਹੀਂ ਹੋਇਆ, ਬਸ ਇਹੀ ਗੱਲੇ ਚੋਂ ਪੈਸੇ।
ਗੱਲੇ ਚੋਂ ਕਿੰਨੇ ਕੁ ਪੈਸੇ ਹੋਣੇ?
ਹੁਣ ਬੇਟਾ ਹੀ ਦੱਸ ਰਿਹਾ ਜੀ, ਕਦੀ ਹੁਣ ਇਦਾਂ ਤਾਂ ਕਦੀ ਦੇਖਿਆ ਨਹੀਂ ਪੈਸੇ, ਜੇ ਸਾਨੂੰ ਕਹੂਗਾ ਕੱਟ ਲਓ ਬਸ, ਬਸ ਉਹ ਕੱਟ ਲਈਦੇ। ਹੁਣ ਬਾਕੀ ਬੈਗ ਬੂਗ ਵਿੱਚ ਆਪਾਂ ਕਦੀ ਗਿਣ ਕੇ ਦੇਖੇ ਨਹੀਂ ਵੀ ਕਿੰਨੇ ਆ ਕਿੰਨੇ ਨਹੀਂ। ਹੁਣ 2-2.5 ਲੱਖ, 2.5 ਲੱਖ ਰੁਪਏ ਦੱਸਦਾ ਪਿਆ ਜੀ, ਬਾਕੀ ਹੁਣ ਪਤਾ ਨਹੀਂ, ਬੇਟੇ ਨੂੰ ਜ਼ਿਆਦਾ ਪਤਾ ਜੀ।
ਕੋਈ ਅੰਦਾਜ਼ਾ ਮਾੜਾ ਮੋਟਾ?
ਗੱਲੇ 'ਚੋਂ ਜਿੰਨੇ ਵੀ ਪੈਸੇ ਸਾਰੇ ਕੱਢ ਕੇ ਲੈ ਗਏ, ਬਾਕੀ ਹੋਰ ਤਾਂ ਕੋਈ ਨੁਕਸਾਨ ਨਹੀਂ ਹੋਇਆ ਜੀ।
ਕਿੰਨਾ ਕੁ ਪੈਸਾ ਸੀਗਾ?
ਲਗਭਗ ਦੇ ਕਰੀਬ 2,50-60 ਹਜ਼ਾਰ ਰੁਪਏ ਦੇ ਕਰੀਬ ਸੀਗਾ ਜੀ।
ਸੀਗਾ? ਅੱਛਾ।
ਹਾਂਜੀ।
ਤੇ ਤੁਹਾਨੂੰ ਕੋਈ ਸ਼ੱਕ ਕਿਸੇ ਤੇ?
ਹੁਣ ਸ਼ੱਕ ਤਾਂ ਹਜੇ ਪਤਾ ਨਹੀਂ ਹੈਗਾ। ਹੁਣ ਕੱਲ੍ਹ ਤਾਂ ਵੀਰਵਾਰ ਸੀ, ਅਸੀਂ ਕੱਲ੍ਹ ਸੰਤਾਂ ਦੇ ਆਪਣੇ ਗਏ ਸੀਗੇ ਤੇ ਉਧਰੋਂ ਲਗਭਗ ਦੇ ਕਰੀਬ ਅਸੀਂ 5 ਕੁ ਵਜੇ ਆਏ।
ਅੱਛਾ।
ਬਾਕੀ ਬੇਟੇ ਨੂੰ ਪਤਾ ਵੀ ਕਿਹੜੇ ਕੌਣ ਕੌਣ ਆਏ ਆ ਤੇ ਕੌਣ ਕੌਣ ਗਏ ਆ ਜੀ। ਬਾਕੀ ਉਹ ਕਹਿ ਰਿਹਾ, ਕਹਿੰਦਾ ਮੈਨੂੰ ਮੇਰੇ ਸਾਹਮਣੇ ਕੈਮਰੇ ਵਿੱਚ ਆ ਜਾਣ ਤਾਂ ਮੈਂ ਪਹਿਚਾਣ ਲੂੰਗਾ ਵੀ ਆਹ ਬੰਦੇ ਮੇਰੇ ਕੋਲ ਦੁਕਾਨ ਤੇ ਆਏ ਸੀਗੇ।
ਦੁਕਾਨ ਦੇ ਬਾਹਰ ਉੱਦਾਂ ਕੈਮਰੇ ਲੱਗੇ ਆ?
ਨਹੀਂ, ਕੈਮਰੇ ਨਹੀਂ ਲੱਗੇ ਹੋਏ ਜੀ।
ਹੋਰ ਆਸੇ-ਪਾਸੇ?
ਆਸੇ ਪਾਸੇ ਲੱਗੇ ਹੋਏ ਜੀ, ਆ ਸ਼ਿੰਦਰਪਾਲ ਦੇ ਲੱਗੇ ਹੋਏ ਜੀ, ਉਹ ਚੈੱਕ ਹੋ ਗਏ, ਫੌਜੀ ਮਾਰਕੀਟ ਵਾਲਿਆਂ ਦੇ ਰਹਿੰਦੇ ਆ ਜੀ।
ਪੁਲਿਸ ਆਈ ਹੈ?
ਆਈਓ ਆ ਜੀ।
ਰਿਪੋਰਟ ਦਿੱਤੀ?
ਹਾਂਜੀ, ਰਿਪੋਰਟ ਦਿੱਤੀ ਹੈ ਜੀ, ਸਰਪੰਚ ਸਾਹਿਬ ਵੀ ਆਏ ਸੀਗੇ ਜੀ।
ਕੀ ਮੰਗ ਹੈ ਤੁਹਾਡੀ?
ਮੰਗ ਬਸ ਇਹ ਹੈ, ਇਨਸਾਫ ਹੋਣਾ ਚਾਹੀਦਾ ਵੀ ਜਿਹੜੇ ਇਹ ਕੰਮ ਇਦਾਂ ਦੇ ਕਰਦੇ ਨਾ ਹੋਣ ਜੀ ਬਸ।